ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi story mail ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਸ਼ੁਰੂ ਕਰਦੇ ਹਾਂ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ 16ਵਾਂ। ਆਓ ਸ਼ੁਰੂ ਕਰੀਏ। ਨਰਸ ਬੇਬੀ ਨੂੰ ਲੈ ਕੇ ਆਈ ਤਾਂ ਡਾਕਟਰ ਨੇ ਬੱਚੀ ਨੂੰ ਵਿੰਮੀ ਦੇ ਨਾਲ ਲਟਾ ਦਿੱਤਾ। ਬੱਚੀ ਦੇ ਨਾਲ ਪਾਉਣ ਦੀ ਦੇਰ ਸੀ ਕਿ ਵਿੰਮੀ ਦਾ ਹੱਥ ਇੱਕਦਮ ਬੱਚੀ ਵੱਲ ਆ ਗਿਆ ਤੇ ਉਹ ਅੱਖਾਂ ਖੋਲ੍ਹ ਉਸ ਵੱਲ ਵੇਖਿਆ ਤੇ ਬੱਚੀ ਨੂੰ ਨਾਲ ਲਾ ਕੇ ਰੋਣ ਲੱਗ ਪਈ। ਮੇਰੀ ਬੱਚੀ, ਤੇਰੇ ਪਾਪਾ ਤੇਰੇ ਆਉਣ ਤੋਂ ਪਹਿਲਾਂ ਹੀ ਚਲੇ ਗਏ। ਡਾਕਟਰ, ਬਸ ਬੱਚੇ, ਹੁਣ ਹੋਰ ਨਹੀਂ ਰੋਣਾ। ਜੇ ਤੂੰ ਆਪ ਹੀ ਰੋਂਦੀ ਰਹੀ ਤਾਂ ਤੇਰੀ ਬੱਚੀ ਦਾ ਖਿਆਲ ਕੌਣ ਰੱਖੇਗਾ? ਵਿੰਮੀ ਦੇ ਮੱਥੇ ਤੇ ਹੱਥ ਰੱਖ ਕੇ, ਤੂੰ ਮਜ਼ਬੂਤ ਬਣਨਾ ਹੈ, ਤੂੰ ਇਸ ਦਾ ਮਾਂ ਤੇ ਬਾਪ ਦੋਵਾਂ ਦੀ ਜ਼ਿੰਮੇਵਾਰੀ ਨਿਭਾਉਣੀ ਆ। ਜੇ ਕਮਜ਼ੋਰ ਬਣ ਕੇ ਰੋਈ ਗਈ ਤਾਂ ਤੂੰ ਬਿਮਾਰ ਹੋ ਜਾਵੇਂਗੀ। ਵਿੰਮੀ, ਡਾਕਟਰ ਸਾਹਿਬ ਕੀ ਕਰਾਂ? ਰੋਂਦੀ ਹੋਈ, ਮੇਰਾ ਇਸ ਦੁਨੀਆ ਤੇ ਕੋਈ ਵੀ ਨਹੀਂ, ਕਿਹਦੇ ਆਸਰੇ ਮੈਂ ਇਸ ਨੂੰ ਪਾਲਾਂਗੀ? ਡਾਕਟਰ, ਜਿਸ ਨਾਲ ਵਿੰਮੀ ਸਾਰਾ ਦੁੱਖ ਸੁੱਖ ਕਰ ਲੈਂਦੀ ਸੀ ਤੇ ਡਾਕਟਰ ਨੂੰ ਉਸਦੀ ਸਾਰੀ ਕਹਾਣੀ ਪਤਾ ਸੀ, ਕਹਿੰਦੀ ਹੈ ਕਿ ਤੂੰ ਇੰਨੀ ਮਜ਼ਬੂਤ ਬਣ ਕਿ ਤੈਨੂੰ ਕਿਸੇ ਦੇ ਸਹਾਰੇ ਦੀ ਲੋੜ ਹੀ ਨਾ ਪਵੇ। ਤੁਸੀਂ ਦੋਵੇਂ ਇੱਕ ਦੂਜੇ ਦਾ ਸਹਾਰਾ ਬਣੋ, ਰੋਣ ਨਾਲ ਜ਼ਿੰਦਗੀ ਨਹੀਂ ਚੱਲਦੀ। ਵਿੰਮੀ, ਜੀ ਡਾਕਟਰ ਸਾਹਿਬ, ਮੈਂ ਹੁਣ ਨਹੀਂ ਰੋਵਾਂਗੀ ਤੇ ਆਪਣੀ ਬੱਚੀ ਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਵਾਂਗੀ। ਡਾਕਟਰ ਨਰਸ ਨੂੰ ਕਹਿੰਦੀ ਹੈ ਕਿ ਵਿੰਮੀ ਨੂੰ ਬਿਠਾ ਕੇ ਬੱਚੀ ਨੂੰ ਫੀਡ ਦਿਓ। ਤਾਂ ਨਰਸ ਬੈੱਡ ਨੂੰ ਉੱਚਾ ਕਰ ਵਿੰਮੀ ਨੂੰ ਬਿਠਾ ਬੱਚੀ ਨੂੰ ਫੀਡ ਦੇਣ ਦੀ ਕੋਸ਼ਿਸ਼ ਕਰਦੀ ਆ, ਪਰ ਬੱਚੀ ਦੁੱਧ ਨੂੰ ਮੂੰਹ ਨਹੀਂ ਲਾਉਂਦੀ। ਉਹ ਵਿੰਮੀ ਨੂੰ ਕਹਿੰਦੀ ਆ ਕਿ ਇਸ ਨੂੰ ਦੁੱਧ ਪਿਆਉਣ ਦੀ ਕੋਸ਼ਿਸ਼ ਕਰੋ। ਜ਼ਿਆਦਾ ਦੇਰ ਹੋਣ ਕਰਕੇ ਬੱਚਾ ਫੀਡ ਲੈਣੀ ਭੁੱਲ ਜਾਂਦਾ ਹੈ। ਤਾਂ ਵਿੰਮੀ ਵਾਰ-ਵਾਰ ਬੱਚੀ ਨੂੰ ਫੀਡ ਦੇਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਦੁੱਧ ਮੂੰਹ ਵਿੱਚੋਂ ਬਾਹਰ ਕੱਢ ਦਿੰਦੀ ਆ ਤੇ ਰੋਣ ਲੱਗ ਪੈਂਦੀ ਆ। ਹੁਣ ਵਿੰਮੀ ਦਾ ਸਾਰਾ ਧਿਆਨ ਬੱਚੀ ਵੱਲ ਸੀ ਤੇ ਉਸ ਨੂੰ ਚੁੱਪ ਕਰਾਉਂਦੀ ਆ। ਨਰਸ ਉਸ ਤੋਂ ਬੱਚੀ ਨੂੰ ਫੜ ਲੈਂਦੀ ਆ ਤੇ ਕਹਿੰਦੀ, ਇਸ ਨੂੰ ਭੁੱਖ ਲੱਗੀ ਆ, ਮੈਂ ਇਸ ਨੂੰ ਦੂਜਾ ਦੁੱਧ ਪਿਆ ਦਿੰਨੀ ਆ। ਤਾਂ ਵਿੰਮੀ ਕਹਿੰਦੀ, ਨਹੀਂ ਸਿਸਟਰ, ਜਿਸ ਨੇ ਦੂਜਾ ਦੁੱਧ ਪੀ ਲਿਆ ਤਾਂ ਫਿਰ ਮੇਰਾ ਤਾਂ ਇਸ ਨੇ ਨਹੀਂ ਪੀਣਾ, ਇਸ ਲਈ ਬੱਚੀ ਮੈਨੂੰ ਦਿਓ, ਮੈਂ ਇਸ ਨੂੰ ਆਪਣਾ ਦੁੱਧ ਹੀ ਦਿੰਨੀ ਆ। ਇਹ ਸੁਣ ਡਾਕਟਰ ਕਹਿੰਦੀ ਆ, ਸ਼ਾਬਾਸ਼ ਵਿੰਮੀ, ਇਸੇ ਤਰ੍ਹਾਂ ਹੀ ਜ਼ਿੰਦਗੀ ਵਿੱਚ ਕਦੇ ਹਿੰਮਤ ਨਾ ਹਾਰਨਾ। ਵਿੰਮੀ ਤੇ ਨਰਸ ਦੇ ਕਾਫੀ ਮਿਹਨਤ ਕਰਨ ਤੋਂ ਬਾਅਦ ਬੱਚੀ ਥੋੜਾ ਜਿਹਾ ਮਾਂ ਦਾ ਦੁੱਧ ਪੀਂਦੀ ਆ ਤਾਂ ਵਿੰਮੀ ਦੇ ਚਿਹਰੇ ਤੇ ਇੱਕ ਸਕੂਨ ਸੀ। ਉਹ ਪਿਆਰ ਨਾਲ ਬੱਚੀ ਦਾ ਮੂੰਹ ਚੁੰਮ ਲੈਂਦੀ ਆ ਤੇ ਡਾਕਟਰ ਉਸ ਨੂੰ ਜੱਫੀ ਵਿੱਚ ਲੈ ਕਹਿੰਦੀ ਆ ਕਿ ਮੇਰੀ ਬੱਚੀ ਬਹੁਤ ਹਿੰਮਤੀ ਆ। ਵਿੰਮੀ ਨੂੰ ਚੁੱਪ ਕਰਵਾਉਣ ਵਾਲੀ ਡਾਕਟਰ ਆਪ ਵੀ ਰੋਣ ਲੱਗ ਪੈਂਦੇ ਆ। ਤਾਂ ਵਿੰਮੀ ਰੋਂਦੀ ਹੋਈ ਕਹਿੰਦੀ ਆ ਕਿ ਡਾਕਟਰ ਸਾਹਿਬ, ਤੁਸੀਂ ਨਾ ਰੋਵੋ, ਤੁਸੀਂ ਤਾਂ ਮੈਨੂੰ ਮਾਂ ਵਰਗੇ ਲੱਗਦੇ ਹੋ। ਡਾਕਟਰ, ਜੇ ਤੂੰ ਮੈਨੂੰ ਮਾਂ ਕਿਹਾ ਤਾਂ ਤੇਰੀ ਇਹ ਮਾਂ ਦੀ ਤੈਨੂੰ ਜਦੋਂ ਵੀ ਲੋੜ ਪਵੇ ਪਿੱਛੇ ਨਹੀਂ ਹਟੇਗੀ। ਤੇ ਉਹ ਦੋਵੇਂ ਇੱਕ ਦੂਜੇ ਨੂੰ ਘੁੱਟ ਕੇ ਜੱਫੇ ਪਾ ਲੈਂਦੀਆਂ ਹਨ।
ਤੇ ਵਿੰਮੀ ਦਾ ਉਸ ਦੇ ਗਲ ਲੱਗ ਕੇ ਰੋ ਕੇ ਸਾਰਾ ਦਰਦ ਹੰਝੂਆਂ ਰਾਹੀਂ ਵਹਿ ਜਾਂਦਾ ਹੈ। ਸਾਰੇ ਬਾਹਰ ਬੈਠੇ ਸੋਚ ਰਹੇ ਸਨ ਕਿ ਪਤਾ ਨਹੀਂ ਡਾਕਟਰ ਇੰਨੀ ਦੇਰ ਦੀ ਬਾਹਰ ਕਿਉਂ ਨਹੀਂ ਆਈ। ਇੰਨੇ ਨੂੰ ਡਾਕਟਰ ਨੇ ਬਾਹਰ ਆ ਕੇ ਕਿਹਾ ਕਿ ਤੁਸੀਂ ਵਿੰਮੀ ਨੂੰ ਮਿਲ ਸਕਦੇ ਹੋ, ਪਰ ਕਿਸੇ ਨੇ ਵੀ ਉਸ ਨੂੰ ਰਵਾਉਣਾ ਨਹੀਂ। ਬਲਰਾਜ ਉੱਠ ਕੇ ਕਹਿੰਦਾ ਹੈ ਕਿ ਮੈਂ ਪਹਿਲਾਂ ਮਿਲ ਆਵਾਂ, ਤਾਂ ਉਹ ਤੇ ਕੀਰਤ ਦੋਵੇਂ ਅੰਦਰ ਚਲੇ ਜਾਂਦੇ ਹਨ। ਬਲਰਾਜ ਵਿੰਮੀ ਦੇ ਸਿਰ ਤੇ ਪਿਆਰ ਦਿੰਦਾ ਹੈ ਤਾਂ ਉਸ ਦੀਆਂ ਧੱਕੇ ਨਾਲ ਭੁੱਬਾਂ ਨਿਕਲ ਜਾਂਦੀਆਂ ਹਨ, ਤਾਂ ਵਿੰਮੀ ਵੀ ਰੋਣ ਲੱਗ ਪਈ। ਨਰਸ ਕਹਿੰਦੀ ਹੈ ਕਿ ਅੰਕਲ ਪਲੀਜ਼, ਡਾਕਟਰ ਸਾਹਿਬ ਨੇ ਤੁਹਾਨੂੰ ਮਨ੍ਹਾ ਕਰਿਆ ਸੀ ਕਿ ਕਿਸੇ ਨੇ ਰੋਣਾ ਨਹੀਂ। ਕੀਰਤ, ਸਿਸਟਰ, ਦੁੱਖ ਜਿੰਨਾ ਚਿਰ ਦਿਲ ਵਿੱਚੋਂ ਹੰਝੂਆਂ ਵਿੱਚ ਵਹੇ ਨਾ ਤਾਂ ਦਿਲ ਹੌਲਾ ਨਹੀਂ ਹੁੰਦਾ। ਤੇ ਕੀਰਤ ਵੀ ਵਿੰਮੀ ਨੂੰ ਜੱਫੀ ਵਿੱਚ ਲੈ ਰੋਣ ਲੱਗਦੀ ਆ ਤੇ ਵਿੰਮੀ ਨੂੰ ਚੁੱਪ ਕਰਾਉਂਦੀ ਹੋਈ ਕਹਿੰਦੀ ਆ, ਨਾ ਮੇਰੀ ਭੈਣ, ਚੁੱਪ ਕਰ, ਬਸ ਹੁਣ ਨਹੀਂ ਰੋਣਾ। ਇਸ ਬੱਚੀ ਦੀ ਕਸਮ ਆ ਤੈਨੂੰ ਕਿ ਹੁਣ ਤੂੰ ਨਹੀਂ ਰੋਵੇਂਗੀ, ਇਸ ਲਈ ਤੈਨੂੰ ਹੱਸ ਕੇ ਜ਼ਿੰਦਗੀ ਜਿਉਣੀ ਆ। ਕੀਰਤ ਵਿੰਮੀ ਨੂੰ ਕਹਿੰਦੀ ਆ ਕਿ ਨਾ ਮੇਰੀ ਭੈਣ, ਤੂੰ ਹੁਣ ਨਹੀਂ ਰੋਣਾ, ਤੈਨੂੰ ਕਸਮ ਆ ਇਸ ਬੱਚੀ ਦੀ, ਤੂੰ ਇਹਦੇ ਲਈ ਹੱਸ ਕੇ ਜ਼ਿੰਦਗੀ ਜਿਉਣੀ ਆ। ਹੁਣ ਵਿੰਮੀ ਨੂੰ ਆਪਣੀ ਬੱਚੀ ਨੂੰ ਵੇਖ ਕੇ ਕੁਝ ਹੌਸਲਾ ਹੋਇਆ ਸੀ। ਰੋ ਕੇ ਉਸ ਦਾ ਮਨ ਵੀ ਹੌਲਾ ਹੋ ਗਿਆ ਸੀ। ਬਲਰਾਜ ਬਾਹਰ ਗਿਆ ਤਾਂ ਅਸ਼ੋਕ ਨੂੰ ਕਹਿੰਦਾ ਕਿ ਤੁਸੀਂ ਵਿੰਮੀ ਕੋਲ ਜਾਓ। ਅਸ਼ੋਕ ਤੇ ਨੀਨਾ ਵਿੰਮੀ ਕੋਲ ਗਏ ਤਾਂ ਅਸ਼ੋਕ ਵਿੰਮੀ ਨੂੰ ਗਲ ਨਾਲ ਲਾ ਕੇ ਰੋਣ ਲੱਗਾ, ਪਰ ਹੁਣ ਵਿੰਮੀ ਨੂੰ ਰੋਣਾ ਨਹੀਂ ਆ ਰਿਹਾ ਸੀ। ਉਹ ਕਹਿੰਦੀ, ਪਾਪਾ ਕੋਈ ਗੱਲ ਨਹੀਂ, ਜੋ ਮੇਰੀ ਕਿਸਮਤ ਸੀ, ਤੁਸੀਂ ਨਾ ਰੋਵੋ। ਅਸ਼ੋਕ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਸ ਦੇ ਦਿਲ ਤੇ ਛੁਰੀਆਂ ਚੱਲ ਰਹੀਆਂ ਹੋਣ। ਮੇਰੀ ਧੀ ਦੇ ਪਤੀ ਦੀ ਮੌਤ ਹੋ ਗਈ ਆ ਤੇ ਉਹ ਮੈਨੂੰ ਹੀ ਕਹਿ ਰਹੀ ਆ ਕਿ ਪਾਪਾ ਕੋਈ ਗੱਲ ਨਹੀਂ, ਜੋ ਮੇਰੀ ਕਿਸਮਤ ਸੀ। ਅਸ਼ੋਕ ਰੋਂਦਾ ਹੋਇਆ ਕਹਿੰਦਾ ਆ ਕਿ ਕਿਸਮਤ ਨਹੀਂ ਸੀ, ਅਸੀਂ ਹੀ ਤੇਰੇ ਦੁਸ਼ਮਣ ਬਣ ਗਏ ਸੀ। ਨੀਨਾ ਵੀ ਰੋਂਦੀ ਆ ਪਰ ਬੋਲਦੀ ਕੁਛ ਨਹੀਂ। ਵਿਪਨ ਵੀ ਅੰਦਰ ਆਇਆ ਤਾਂ ਉਹ ਵੀ ਵਿੰਮੀ ਨੂੰ ਕੋਈ ਫਰਕ ਨਹੀਂ ਪਿਆ, ਤਾਂ ਉਹ ਚੁੱਪ ਕਰਕੇ ਆਪਣੀ ਬੱਚੀ ਉੱਪਰ ਹੱਥ ਰੱਖ ਅੱਖਾਂ ਬੰਦ ਕਰਕੇ ਲੇਟੀ ਰਹੀ। ਬੱਚਿਆਂ ਵਾਲਾ ਡਾਕਟਰ ਬੱਚੀ ਨੂੰ ਚੈੱਕ ਕਰਨ ਆਇਆ ਤਾਂ ਉਸਨੇ ਸਾਰਿਆਂ ਨੂੰ ਬਾਹਰ ਜਾਣ ਲਈ ਕਿਹਾ। ਇੰਨੇ ਨੂੰ ਵਿੰਮੀ ਦੀ ਡਾਕਟਰ ਵੀ ਆ ਗਈ ਤੇ ਬੱਚਿਆਂ ਵਾਲੇ ਡਾਕਟਰ ਤੋਂ ਬੱਚੀ ਦੇ ਬਾਰੇ ਪੁੱਛਣ ਲੱਗੀ ਤਾਂ ਡਾਕਟਰ ਕਹਿੰਦਾ ਕਿ ਬੱਚੀ ਨੂੰ ਕੱਲ੍ਹ ਤੱਕ ਇੱਥੇ ਹੀ ਰੱਖਾਂਗੀ, ਪਰਸੋਂ ਛੁੱਟੀ ਦੇ ਦਿਆਂਗੀ। ਤਾਂ ਉਹ ਕਹਿੰਦੀ ਆ ਕਿ ਵਿੰਮੀ ਵੀ ਹੁਣ ਠੀਕ ਆ, ਇਸ ਨੂੰ ਵੀ ਪਰਸੋਂ ਹੀ ਭੇਜ ਦਿਆਂਗੀ। ਕੀਰਤੀ 2 ਦਿਨ ਵਿੰਮੀ ਕੋਲ ਰਹਿੰਦੀ ਆ। ਅਸ਼ੋਕ ਤੇ ਨੀਨਾ ਆ ਜਾਂਦੇ ਹਨ, ਪਰ ਵਿੰਮੀ ਕਿਸੇ ਨਾਲ ਵੀ ਜ਼ਿਆਦਾ ਨਹੀਂ ਬੋਲਦੀ, ਚੁੱਪ ਹੀ ਰਹਿੰਦੀ ਆ। ਜਿਸ ਦਿਨ ਸ਼ਾਮ ਨੂੰ ਛੁੱਟੀ ਮਿਲੀ, ਉਸ ਦਿਨ ਸਵੇਰੇ ਵਿਕਾਸ ਦਾ ਚੌਥਾ ਸੀ। ਪਿਤਾ ਦੀ ਮੌਤ ਤੇ ਬੱਚੀ ਦਾ ਜਨਮ ਹੋਇਆ ਤੇ ਚੌਥੇ ਵਾਲੇ ਦਿਨ ਬੱਚੀ ਘਰ ਆਈ। ਬੱਚੇ ਦੇ ਪੈਦਾ ਹੋਣ ਤੇ ਸ਼ਗਨ ਮਨਾਏ ਜਾਂਦੇ ਹਨ, ਪਰ ਇਸ ਬੱਚੀ ਦੇ ਭਾਗ ਕਿਹੋ ਜਿਹੇ ਸਨ ਕਿ ਘਰ ਵਿੱਚ ਬੈਨ ਪੈ ਰਹੇ ਸਨ। ਸੋਨੂ ਤੇ ਕੀਰਤ ਵਿੰਮੀ ਨੂੰ ਲੈ ਘਰ ਆਏ ਤਾਂ ਰੇਣੂ ਉਸ ਨੂੰ ਗੱਡੀ ਵਿੱਚੋਂ ਉਤਾਰਨ ਵੀ ਨਾ ਦਿੱਤਾ ਤੇ ਉਸ ਨੂੰ ਬੋਲਣ ਲੱਗੀ, ਕਹਿੰਦੀ ਕਿ ਤੁਸੀਂ ਦੋਵੇਂ ਮਾਵਾਂ ਧੀਆਂ ਡੈਣਾਂ ਹੋ, ਖਾ ਗਈਆਂ ਮੇਰੇ ਪੁੱਤਰ ਨੂੰ, ਤੂੰ ਹੁਣ ਇੱਥੇ ਕੀ ਲੈਣ ਆਈ ਆ, ਨਿਕਲ ਜਾ ਮੇਰੇ ਘਰੋਂ ਤੂੰ।
ਇੱਥੇ ਤੇਰਾ ਕੁਝ ਨਹੀਂ ਰਿਹਾ ਹੁਣ, ਜਿਹਦੇ ਨਾਲ ਵਿਆਹ ਕੇ ਆਈ ਸੀ। ਜਦੋਂ ਉਹ ਹੀ ਨਹੀਂ ਰਿਹਾ, ਤੇਰਾ ਇੱਥੇ ਕੀ ਕੰਮ ਆ? ਵਿੰਮੀ ਨੂੰ ਤਾਂ ਇਹ ਸਭ ਸੁਣਨ ਦੀ ਆਦਤ ਪੈ ਗਈ ਸੀ। ਉਸ ਨੂੰ ਰੇਨੂ ਤੋਂ ਕੋਈ ਉਮੀਦ ਵੀ ਨਹੀਂ ਸੀ, ਪਰ ਕੀਰਤ ਤੋਂ ਇਹ ਸਭ ਬਰਦਾਸ਼ਤ ਨਹੀਂ ਹੋ ਰਿਹਾ ਸੀ। ਕੀਰਤ ਨੇ ਰੇਨੂ ਦੀ ਬਾਂਹ ਫੜ ਲਈ ਤੇ ਕਹਿੰਦੀ ਕਿ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਇਸ ਦੀ ਜ਼ਿੰਦਗੀ ਤੂੰ ਹੀ ਬਰਬਾਦ ਕੀਤੀ ਆ। ਖਬਰਦਾਰ ਜੇ ਹੁਣ ਇੱਕ ਲਫ਼ਜ਼ ਵੀ ਹੋਰ ਬੋਲਿਆ ਤੂੰ। ਜਿੰਨਾ ਇਹ ਚੁੱਪ ਰਹੀ, ਤੂੰ ਇਸ ਦੇ ਸਿਰ ਤੇ ਹੀ ਚੜ੍ਹ ਗਈ। ਜਿੰਨਾ ਘਰ ਤੇਰਾ ਏ, ਉਨਾ ਹੀ ਵਿੰਮੀ ਦਾ ਵੀ ਆ। ਉਹ ਵੀ ਇਸ ਘਰ ਵਿੱਚ ਵਿਆਹ ਕੇ ਆਈ ਆ। ਰੇਨੂ ਸੋਨੂ ਵੱਲ ਵੇਖ ਕੇ ਕਹਿੰਦੀ ਕਿ ਇਹਨੂੰ ਹੁਣੇ ਹੀ ਸਿਰ ਤੇ ਚੜ੍ਹਾ ਲਿਆ, ਤੇਰੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ। ਸੁਣ, ਮੰਮੀ ਠੀਕ ਹੀ ਤਾਂ ਕਹਿ ਰਹੀ ਹੈ ਕੀਰਤ, ਭਾਬੀ ਦਾ ਘਰ ਵੀ ਤਾਂ ਇਹੀ ਆ, ਤੁਸੀਂ ਐਵੇਂ ਕਿਉਂ ਬੋਲਦੇ ਹੋ ਭਾਬੀ ਨੂੰ? ਕੀਰਤ ਨੇ ਬੱਚੀ ਨੂੰ ਚੁੱਕਿਆ ਤੇ ਵਿੰਮੀ ਨੂੰ ਗੱਡੀ ਵਿੱਚੋਂ ਬਾਹਰ ਕੱਢਣ ਲੱਗੀ। ਇੰਨੇ ਨੂੰ ਸ਼ੀਲਾ ਆ ਕੇ ਵਿੰਮੀ ਨੂੰ ਫੜ ਲਿਆ ਤੇ ਸਹਾਰਾ ਦੇ ਕੇ ਉਸਦੇ ਕਮਰੇ ਵਿੱਚ ਲੈ ਆਈ। ਉਸ ਨੂੰ ਬੈੱਡ ਤੇ ਬਿਠਾ ਉਸ ਨੂੰ ਪਿਆਰ ਦੇ ਕੇ ਰੋਣ ਲੱਗੀ, ਵਿੰਮੀ ਬੇਟਾ, ਤੇਰੇ ਨਾਲ ਭਗਵਾਨ ਨੇ ਚੰਗਾ ਨਹੀਂ ਕਰਿਆ, ਤੇਰੀ ਕਿਸਮਤ ਵਿੱਚ ਕਿਉਂ ਇੰਨੇ ਦੁੱਖ ਲਿਖ ਦਿੱਤੇ ਨੇ? ਵਿੰਮੀ ਵੀ ਰੋਣ ਲੱਗ ਪਈ। ਵਿਕਾਸ ਤੇ ਉਸ ਦੀ ਵਿਆਹ ਵਾਲੀ ਲੱਗੀ ਫੋਟੋ ਵੱਲ ਵੇਖ ਕੇ ਸੋਚਦੀ ਆ ਕਿ ਵਿਕਾਸ, ਤੇਰੇ ਕਰਕੇ ਹੀ ਇਹ ਮੇਰਾ ਘਰ ਸੀ, ਤੂੰ ਚਲਾ ਗਿਆ ਤਾਂ ਹੁਣ ਇਹ ਘਰ ਵੀ ਮੇਰਾ ਨਹੀਂ ਰਿਹਾ। ਕੀਰਤ, ਨਹੀਂ, ਹੁਣ ਨਹੀਂ ਰੋਣਾ, ਬਸ ਮੇਰੀ ਭੈਣ, ਹੁਣ ਆਪਾਂ ਦੋਵੇਂ ਭੈਣਾਂ ਹਾਂ। ਭਾਬੀ ਵਾਲਾ ਰਿਸ਼ਤਾ ਵਿਕਾਸ ਵੀਰ ਜੀ ਨਾਲ ਹੀ ਖਤਮ ਹੋ ਗਿਆ। ਹੁਣ ਤੇਰੀ ਭੈਣ ਦੇ ਹੁੰਦਿਆਂ ਕੋਈ ਤੈਨੂੰ ਕੁਝ ਨਹੀਂ ਕਹਿ ਸਕਦਾ। ਕੀਰਤ ਵਿੰਮੀ ਨੂੰ ਕਹਿੰਦੀ ਹੈ ਕਿ ਨਹੀਂ, ਹੁਣ ਨਹੀਂ ਰੋਣਾ ਮੇਰੀ ਭੈਣ ਨੇ, ਮੇਰੇ ਹੁੰਦਿਆਂ ਤੈਨੂੰ ਕੋਈ ਕੁਝ ਵੀ ਨਹੀਂ ਕਹਿ ਸਕਦਾ। ਪਰ ਰੇਨੂ ਸੜੀ ਬਲੀ ਬੋਲਦੀ ਰਹਿੰਦੀ ਆ ਕਿ ਮੇਰੀ ਹੀ ਮੱਤ ਮਾਰੀ ਗਈ ਜੋ ਮੈਂ ਇਸ ਕੁੜੀ ਨੂੰ ਨੂੰਹ ਬਣਾ ਕੇ ਘਰ ਲੈ ਆਈ। ਦੂਜੀ ਤਾਂ ਮੈਨੂੰ ਆਫਤ ਹੀ ਲੱਗਦੀ ਆ, ਹੁਣੇ ਹੀ ਮੇਰੇ ਗਲ ਪੈਣ ਲੱਗ ਪਈ, ਕੱਲ੍ਹ ਨੂੰ ਤਾਂ ਇਹ ਮੈਨੂੰ ਘਰੋਂ ਹੀ ਕੱਢ ਦੇਵੇਗੀ। ਜੇ ਇਹ ਛੇਤੀ ਬਾਹਰ ਨਾ ਗਈ ਤਾਂ ਮੈਨੂੰ ਹੀ ਇਹਦਾ ਮੱਕੂ ਠੱਪਣਾ ਪੈਣਾ ਆ। ਕੀਰਤ ਸਾਰਾ ਦਿਨ ਆਪ ਵਿੰਮੀ ਤੇ ਬੱਚੇ ਦਾ ਧਿਆਨ ਰੱਖਦੀ ਆ। ਉਹ ਵਿੰਮੀ ਨੂੰ ਕਹਿੰਦੀ ਆ ਕਿ ਇੰਨੇ ਭੋਲੇ ਬਣਨ ਨਾਲ ਲੋਕ ਤੁਹਾਨੂੰ ਜੀਣ ਨਹੀਂ ਦਿੰਦੇ। ਜੇ ਹੱਕ ਨਾ ਮਿਲਣ ਤਾਂ ਉਹਨਾਂ ਲਈ ਲੜੋ। ਜੇ ਤੁਹਾਡੇ ਨਾਲ ਕੁਝ ਗਲਤ ਹੁੰਦਾ ਹੈ ਤਾਂ ਉਸ ਦਾ ਵਿਰੋਧ ਕਰੋ। ਚੁੱਪ ਕਰਕੇ ਬੈਠੇ ਰਹਿਣ ਨਾਲ ਮਸਲਾ ਹੱਲ ਨਹੀਂ ਹੁੰਦਾ। ਵਿੰਮੀ, ਕੀਰਤ, ਮੇਰੇ ਤੋਂ ਇਹ ਸਭ ਨਹੀਂ ਹੁੰਦਾ, ਮੇਰੇ ਤੋਂ ਕਿਸੇ ਦੇ ਅੱਗੇ ਨਹੀਂ ਬੋਲਿਆ ਜਾਂਦਾ। ਕੀਰਤ, ਤੇਰੇ ਨਾ ਬੋਲਣ ਕਰਕੇ ਤੂੰ ਅੱਜ ਇੱਥੇ ਤੱਕ ਪਹੁੰਚ ਗਈ। ਜੇ ਤੂੰ ਮਾਂ-ਬਾਪ ਅੱਗੇ ਬੋਲਦੀ ਕਿ ਮੈਂ ਕੋਈ ਗਲਤ ਕੰਮ ਨਹੀਂ ਕਰਾਂਗੀ, ਪਰ ਮੈਂ ਵਿਆਹ ਰੋਹਨ ਤੋਂ ਬਿਨਾਂ ਕਿਸੇ ਨਾਲ ਨਹੀਂ ਕਰਵਾਉਣਾ, ਤਾਂ ਅੱਜ ਇਹ ਨੌਬਤ ਹੀ ਨਹੀਂ ਆਉਣੀ ਸੀ।
ਵਿਮੀ, ਕੀਰਤ ਪਲੀਜ਼, ਮੈਂ ਬਿਲਕੁਲ ਮਨ ਦੀ ਸ਼ਾਂਤੀ ਚਾਹੁੰਦੀ ਹਾਂ, ਕੋਈ ਗੱਲ ਨਹੀਂ, ਪਲੀਜ਼ ਗੁੱਸਾ ਨਾ ਕਰੀਂ। ਕੀਰਤ, ਚਲ ਠੀਕ ਆ, ਮੈਂ ਕੋਈ ਗੱਲ ਨਹੀਂ ਕਰਦੀ, ਤੂੰ ਆਰਾਮ ਕਰ ਲਾ। ਸ਼ੀਲਾ ਨੇ ਰਸੋਈ ਦਾ ਕੰਮ ਕਰਕੇ ਵਿਮੀ ਦੀਆਂ ਲੱਤਾਂ ਵਗੈਰਾ ਦਬਾ ਦੇਣੀਆਂ ਤੇ ਸਰੀਰ ਦੀ ਮਾਲਿਸ਼ ਕਰਨੀ। ਉਹ ਕਹਿੰਦੀ, ਬੱਚੇ ਦੇ ਜਨਮ ਸਮੇਂ ਔਰਤ ਦਾ ਸਾਰਾ ਸਰੀਰ ਟੁੱਟਦਾ ਹੈ, ਔਰਤ ਦਾ ਵੀ ਦੁਬਾਰਾ ਜਨਮ ਹੁੰਦਾ ਹੈ। ਇਸ ਕਰਕੇ ਸਰੀਰ ਨੂੰ ਦਬਾਉਣ ਤੇ ਮਾਲਿਸ਼ ਕਰਨ ਨਾਲ ਸਰੀਰ ਨੂੰ ਆਰਾਮ ਮਿਲਦਾ ਹੈ। ਅਸ਼ੋਕ ਤੇ ਨੀਨਾ ਵੀ ਹਰ ਰੋਜ਼ ਹੀ ਆ ਜਾਂਦੇ। ਥੋੜਾ ਸਮਾਂ ਵਿੰਮੀ ਕੋਲ ਬੈਠਦੇ, ਪਰ ਬਿੰਮੀ ਉਹਨਾਂ ਨਾਲ ਕੋਈ ਗੱਲ ਨਹੀਂ ਕਰਦੀ ਸੀ। ਰੇਨੂ ਨੇ ਇੱਕ ਵਾਰ ਵੀ ਬਿੰਮੀ ਜਾਂ ਵਚੀ ਨੂੰ ਆ ਕੇ ਵੇਖਿਆ ਨਹੀਂ। ਜਦੋਂ ਕੋਈ ਔਰਤ ਆਉਂਦੀ ਤੇ ਵਿੰਮੀ ਬਾਰੇ ਪੁੱਛਦੀ ਤਾਂ ਉਹ ਕਹਿੰਦੀ, ਠੀਕ ਏ, ਉਹਨੂੰ ਕੀ ਫਰਕ ਪੈਣਾ, ਕੱਲ ਨੂੰ ਮਾਂ ਪਿਓ ਹੋਰ ਥਾਂ ਵਿਆਹ ਦੇਣਗੇ, ਮੈਨੂੰ ਤਾਂ ਪੁੱਤਰ ਨਹੀਂ ਮਿਲਣਾ ਨਾ। ਉਸਦੀ ਗੁਆਂਢਣ ਸੰਤੋਸ਼ ਕਹਿੰਦੀ, ਨਾ ਨੀ ਭੈਣ, ਇਸ ਤਰ੍ਹਾਂ ਨਾ ਬੋਲ, ਮੈਨੂੰ ਤਾਂ ਤੇਰੀ ਨੂੰਹ ਬੜੀ ਚੰਗੀ ਲੱਗਦੀ ਆ, ਤੇਰੇ ਕੋਲ ਤੇ ਦੂਜਾ ਪੁੱਤਰ ਵੀ ਆ, ਉਹਦੀ ਵਿਚਾਰੀ ਦੀ ਤਾਂ ਦੁਨੀਆ ਹੀ ਉੱਜੜ ਗਈ ਆ। ਰੇਨੂ, ਇਹੋ ਜਿਹੀਆਂ ਬਾਹਰੀ ਚੰਗੀਆਂ ਬਣ ਕੇ ਵਿਖਾਉਂਦੀਆਂ ਹਨ, ਪਤਾ ਤਾਂ ਘਰਦਿਆਂ ਨੂੰ ਹੁੰਦਾ ਕਿ ਕਿਵੇਂ ਦੀ ਆ। ਕਈ ਔਰਤਾਂ ਤਾਂ ਉਸ ਦੀਆਂ ਗੱਲਾਂ ਸੁਣ ਕੇ ਸੱਚ ਮੰਨ ਲੈਂਦੀਆਂ ਕਿ ਰੇਨੂ ਦੀ ਨੂੰਹ ਸ਼ਾਇਦ ਚੰਗੀ ਨਹੀਂ। ਜੇ ਝੂਠ ਨੂੰ ਸੱਚ ਸੱਚ ਕਹੀ ਜਾਓ ਤਾਂ ਕਈ ਵਾਰ ਵੇਖਣ ਵਾਲਾ ਝੂਠ ਨੂੰ ਵੀ ਸੱਚ ਸਮਝ ਲੈਂਦਾ। ਉਹ ਔਰਤਾਂ ਵਿਮੀ ਕੋਲ ਆਉਂਦੀਆਂ ਤਾਂ ਉਹ ਕੁਝ ਨਾ ਬੋਲਦੀ, ਬਸ ਵਿਕਾਸ ਦਾ ਨਾਂ ਸੁਣ ਰੋ ਪੈਂਦੀ। ਪਤੀ ਭਾਵੇਂ ਮਾੜਾ ਵੀ ਹੋਵੇ, ਇੱਕ ਪਤੀ ਵਰਤਾ ਔਰਤ ਉਸ ਨੂੰ ਆਪਣਾ ਸਭ ਕੁਝ ਮੰਨ ਲੈਂਦੀ ਆ ਤੇ ਜਦੋਂ ਉਹ ਚਲਾ ਜਾਵੇ ਤਾਂ ਔਰਤ ਦੀ ਜ਼ਿੰਦਗੀ ਵਿੱਚ ਕੁਝ ਨਹੀਂ ਰਹਿੰਦਾ, ਸਭ ਕੁਝ ਖਤਮ ਹੋ ਜਾਂਦਾ ਹੈ। ਵਿਮੀ ਦਾ ਵੀ ਇਹੀ ਹਾਲ ਸੀ, ਬਸ ਕਿਸੇ ਨਾਲ ਇੱਕ ਲਫ਼ਜ਼ ਵੀ ਨਾ ਬੋਲਦੀ। ਜਦੋਂ ਮਨ ਜ਼ਿਆਦਾ ਭਰ ਜਾਂਦਾ ਤਾਂ ਰੋ ਲੈਂਦੀ। ਪੰਡਤ ਜੀ ਹਰ ਰੋਜ਼ ਵਿਕਾਸ ਦੇ ਨਾਂ ਦੀ ਪੂਜਾ ਕਰਨ ਆਉਂਦੇ। ਉਹ ਕਹਿੰਦੇ ਕਿ ਮ੍ਰਿਤਕ ਦੀ ਪਤਨੀ ਤੇ ਬੱਚੇ ਨੂੰ ਪੂਜਾ ਵਿੱਚ ਬਿਠਾਓ, ਤਾਂ ਰੇਨੂ ਕਹਿੰਦੀ ਉਹਦਾ ਕੋਈ ਨਹੀਂ ਆ। ਬਲਰਾਜ ਕਹਿਣ ਲੱਗਾ, ਪੰਡਿਤ ਜੀ ਪੂਜਾ ਵਿਕਾਸ ਦੇ ਕਮਰੇ ਵਿੱਚ ਹੀ ਕਰੋ, ਉਸ ਦੀ ਪਤਨੀ ਠੀਕ ਨਹੀਂ ਤੇ ਬੱਚੀ ਵੀ ਛੋਟੀ ਆ। ਪੰਡਿਤ ਜੀ ਵਿਕਾਸ ਦੇ ਕਮਰੇ ਵਿੱਚ ਪੂਜਾ ਕਰਦੇ ਸੀ ਤਾਂ ਰੇਨੂ ਪੂਜਾ ਵਿੱਚ ਹੀ ਨਹੀਂ ਬੈਠੀ, ਜਦਕਿ ਉਸ ਵਿੱਚ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਬੈਠਣਾ ਜ਼ਰੂਰੀ ਹੁੰਦਾ ਹੈ। ਵਿਮੀ ਆਪਣੀ ਬੱਚੀ ਨੂੰ ਗੋਦ ਵਿੱਚ ਚੁੱਕ ਮਨ ਨਾਲ ਗੱਲਾਂ ਕਰਦੀ ਕਿ ਸਾਡੀ ਦੋਵਾਂ ਮਾਵਾਂ ਧੀਆਂ ਦੀ ਕਿਸਮਤ ਹੀ ਮਾੜੀ ਆ। ਮੈਂ ਛੋਟੀ ਸੀ ਤਾਂ ਮੇਰੀ ਮਾਂ ਮਰ ਗਈ ਤੇ ਮੇਰੀ ਬੱਚੀ ਤੇਰੇ ਪਾਪਾ ਚਲਾ ਗਿਆ, ਪਰ ਮੈਂ ਤੇਰੇ ਨਾਲ ਉਹ ਨਹੀਂ ਹੋਣ ਦਿਆਂਗੀ ਜੋ ਮੇਰੇ ਨਾਲ ਹੋਇਆ। ਆਪਣੀ ਬੱਚੀ ਦੀ ਹਰੇਕ ਇੱਛਾ ਪੂਰੀ ਕਰਾਂਗੀ। ਵਿਮੀ ਆਪਣੀ ਬੱਚੀ ਨੂੰ ਗੋਦ ਵਿੱਚ ਚੁੱਕ ਉਸ ਨਾਲ ਗੱਲਾਂ ਕਰਦੀ ਆ ਕਿ ਸਾਡੀ ਦੋਵਾਂ ਮਾਵਾਂ ਧੀਆਂ ਦੀ ਕਿਸਮਤ ਹੀ ਮਾੜੀ ਆ। ਮੇਰੀ ਛੋਟੀ ਉਮਰ ਵਿੱਚ ਮਾਂ ਮਰ ਗਈ ਸੀ, ਤੇਰੇ ਪਾਪਾ ਚਲੇ ਗਏ, ਪਰ ਮੈਂ ਤੇਰੇ ਨਾਲ ਉਹ ਨਹੀਂ ਹੋਣ ਦਿਆਂਗੀ ਜੋ ਮੇਰੇ ਨਾਲ ਹੋਇਆ।
ਅੱਜ ਵਿਕਾਸ ਦੀ ਤੇਰ੍ਹਵੀਂ ਸੀ, ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੀ। ਕੀਰਤ ਦੇ ਮੰਮੀ ਪਾਪਾ ਤੇ ਰੋਹਨ ਵੀ ਆਏ ਸਨ। ਰੋਹਨ ਨੂੰ ਵਿੰਮੀ ਨੂੰ ਇਸ ਹਾਲਤ ਵਿੱਚ ਵੇਖ ਬਹੁਤ ਦੁੱਖ ਹੋ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਹੁਣ ਉਹ ਵਿੰਮੀ ਨਾਲ ਵਿਆਹ ਕਰ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦੇਵੇਗਾ, ਪਰ ਉਹ ਸੋਚਦਾ ਹੈ ਕਿ ਕੀਰਤ ਨੂੰ ਕਹੇਗਾ ਤੇ ਉਹ ਕੋਈ ਨਾ ਕੋਈ ਰਸਤਾ ਲੱਭ ਲਵੇਗੀ। ਭੋਗ ਦੀਆਂ ਰਸਮਾਂ ਤੋਂ ਬਾਅਦ ਅਸ਼ੋਕ ਬਲਰਾਜ ਨੂੰ ਕਹਿਣ ਲੱਗਾ ਕਿ ਹੁਣ ਆਪਾਂ ਵਿੰਮੀ ਬਾਰੇ ਕੁਝ ਸੋਚੀਏ। ਸਾਰੀ ਉਮਰ ਪਈ ਆ, ਅਸੀਂ ਤਾਂ ਐਵੇਂ ਕਾਹਲੀ ਕਰ ਬੈਠੇ। ਅਜੇ ਤਾਂ ਇਸ ਦੀ ਵਿਆਹ ਦੀ ਉਮਰ ਵੀ ਨਹੀਂ ਹੋਈ ਸੀ ਕਿ ਵਿਧਵਾ ਵੀ ਹੋ ਗਈ। 20 ਦੀ ਵਿਆਹ ਦਿੱਤੀ ਸੀ ਤੇ ਹੁਣ 21ਵਾਂ ਸਾਲ ਲੱਗਾ ਹੈ। ਬਲਰਾਜ ਅਸ਼ੋਕ ਨੂੰ ਕਹਿੰਦਾ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਕਰ ਲਵਾਂਗੇ। ਬੱਚੀ ਥੋੜੀ ਜ਼ਿਆਦਾ ਛੋਟੀ ਆ, ਉਹ ਤਾਂ ਵਿੰਮੀ ਦੇ ਨਾਲ ਹੀ ਰਹੇਗੀ। ਜਿੱਥੇ ਵੀ ਕਿਤੇ ਵਿੰਮੀ ਬਾਰੇ ਗੱਲ ਕਰਾਂਗੇ, ਇਹ ਗੱਲ ਉਹਨਾਂ ਨਾਲ ਕਰਨੀ ਪਵੇਗੀ। ਮੇਰੇ ਹਿਸਾਬ ਨਾਲ ਅਜੇ ਥੋੜਾ ਸਮਾਂ ਰੁਕ ਜਾਣਾ ਚਾਹੀਦਾ ਹੈ। ਮੈਂ ਵਿੰਮੀ ਨੂੰ ਜਾਣਦਾ ਹਾਂ, ਉਸਨੇ ਇੰਨੀ ਜਲਦੀ ਕੋਈ ਫੈਸਲਾ ਨਹੀਂ ਲੈਣਾ। ਅਸ਼ੋਕ, ਤੁਸੀਂ ਕੱਲ ਸਾਡੇ ਮੋੜਮੀ ਲੈ ਕੇ ਆਉਂਗੇ ਤਾਂ ਅਸੀਂ ਵਿੰਮੀ ਨੂੰ ਉੱਥੇ ਹੀ ਰੱਖ ਲਵਾਂਗੇ ਤੇ ਫਿਰ ਹੌਲੀ-ਹੌਲੀ ਗੱਲ ਕਰ ਲਵਾਂਗੇ। ਬਲਰਾਜ, ਭਾਈ ਸਾਹਿਬ, ਮੈਂ ਚਾਹੁੰਦਾ ਹਾਂ ਕਿ ਵਿੰਮੀ ਹੁਣ ਸਾਡੀ ਵੀ ਧੀ ਆ। ਮੈਂ ਆਪਣੇ ਘਰੋਂ ਹੀ ਇਸ ਨੂੰ ਵਿਦਾ ਕਰਨਾ ਚਾਹਾਂਗਾ। ਇਸ ਨਾਲ ਮੇਰੇ ਪਾਪਾਂ ਦਾ ਪਛਤਾਵਾ ਵੀ ਹੋ ਜਾਵੇਗਾ। ਵਿਕਾਸ ਨਾਲ ਵਿਆਹ ਕੇ ਅਸੀਂ ਵਿੰਮੀ ਦੇ ਦੋਸ਼ੀ ਹਾਂ। ਅਸ਼ੋਕ, ਸਭ ਤੋਂ ਵੱਡੇ ਦੋਸ਼ੀ ਤਾਂ ਅਸੀਂ ਹਾਂ। ਤੁਹਾਡਾ ਤਾਂ ਮੁੰਡਾ ਸੀ, ਤੁਸੀਂ ਕਿਸੇ ਤਰ੍ਹਾਂ ਵਿਆਹੁਣਾ ਹੀ ਸੀ, ਪਰ ਅਸੀਂ ਤਾਂ ਆਪਣੀ ਧੀ ਬਾਰੇ ਹੀ ਕੁਝ ਨਾ ਸੋਚਿਆ। ਬਲਰਾਜ, ਦੋਸ਼ੀ ਤਾਂ ਅਸੀਂ ਦੋਵੇਂ ਹਾਂ ਵਿੰਮੀ ਦੇ। ਹੁਣ ਉਸ ਦੀ ਹਨੇਰੀ ਜ਼ਿੰਦਗੀ ਵਿੱਚ ਰੌਸ਼ਨੀ ਦੀ ਕੋਈ ਕਿਰਨ ਵਾਪਸ ਆ ਸਕੇ, ਇਸ ਲਈ ਕੋਸ਼ਿਸ਼ ਕਰਾਂਗੇ। ਰੋਂਦਾ ਹੋਇਆ ਕਹਿੰਦਾ, ਮੈਨੂੰ ਆਪਣੇ ਪੁੱਤਰ ਦੇ ਮਰਨ ਦਾ ਓਨਾ ਦੁੱਖ ਨਹੀਂ ਜਿੰਨਾ ਵਿੰਮੀ ਬਾਰੇ ਸੋਚ ਕੇ ਹੁੰਦਾ ਹੈ। ਅਗਲੇ ਦਿਨ ਬਲਰਾਜ, ਰਮਾ ਤੇ ਪ੍ਰਾਹੁਣਾ ਸੋਨੂ ਕੀਰਤ ਵਿੰਮੀ ਨੂੰ ਲੈ ਕੇ ਅਸ਼ੋਕ ਦੇ ਘਰ ਮੋੜਵੀਂ ਮਕਾਨ ਲਈ ਗਏ। ਹੋਰ ਸਾਰੇ ਤਾਂ ਰੋ ਰਹੇ ਸਨ, ਪਰ ਵਿੰਮੀ ਆਪਣੇ ਮਾਪਿਆਂ ਨੂੰ ਮਿਲ ਕੇ ਬਿਲਕੁਲ ਨਾ ਰੋਈ। ਉਂਝ ਘਰ ਭਾਵੇਂ ਉਹ ਇਕੱਲੀ ਬੈਠੀ ਕਿੰਨਾ ਕਿੰਨਾ ਚਿਰ ਰੋਂਦੀ ਰਹਿੰਦੀ ਸੀ। ਅਸ਼ੋਕ ਤੇ ਵਿਪਨ ਉਸ ਨੂੰ ਕਹਿਣ ਲੱਗੇ ਕਿ ਤੂੰ ਹੁਣ ਇੱਥੇ ਹੀ ਰਹਿ ਜਾ, ਉੱਥੇ ਹੁਣ ਕੀ ਕਰੇਂਗੀ? ਤਾਂ ਵਿੰਮੀ ਕਹਿੰਦੀ ਕਿ ਵਿਆਹ ਤੋਂ ਬਾਅਦ ਪਤੀ ਦਾ ਘਰ ਹੀ ਔਰਤ ਦਾ ਘਰ ਹੁੰਦਾ ਹੈ। ਹੁਣ ਉਹੀ ਮੇਰਾ ਘਰ ਆ ਤੇ ਮੈਂ ਉੱਥੇ ਹੀ ਰਹਾਂਗੀ। ਅਸ਼ੋਕ, ਉੱਥੇ ਹੀ ਰਹੀਂ, ਪਰ ਕੁਝ ਦਿਨ ਇੱਥੇ ਰਹਿ ਲੈ, ਮਨ ਕੁਝ ਠੀਕ ਹੋ ਜਾਵੇਗਾ। ਵਿੰਮੀ, ਪਾਪਾ ਠੀਕ ਆ ਮੇਰਾ ਮਨ, ਅਜੇ ਮੇਰੀ ਬੱਚੀ ਥੋੜੇ ਦਿਨਾਂ ਦੀ ਆ, ਇਸ ਕਰਕੇ ਮੈਂ ਆਪਣੇ ਘਰ ਹੀ ਰਹਾਂਗੀ। ਕੀਰਤ ਵੀ ਕਹਿਣ ਲੱਗੀ ਕਿ ਅੰਕਲ ਜੀ, ਅਜੇ ਬੱਚੀ ਦਾ ਨਾਮਕਰਨ ਵੀ ਕਰਨਾ ਹੈ, ਇਸ ਕਰਕੇ ਅਜੇ ਵਿੰਮੀ ਦੀਦੀ ਨਹੀਂ ਰਹਿ ਸਕਦੀ। 2 ਘੰਟੇ ਉਹਨਾਂ ਦੇ ਘਰ ਰਹਿ ਉਹ ਸਾਰੇ ਵਾਪਸ ਚਲੇ ਜਾਂਦੇ ਹਨ।
ਅਸ਼ੋਕ ਸੋਚਦਾ ਹੈ ਕਿ ਇਹ ਮੇਰੇ ਕਰਮਾਂ ਦੀ ਹੀ ਸਜ਼ਾ ਹੈ ਜੋ ਮੇਰੀ ਧੀ ਮੇਰੇ ਨਾਲ ਆਪਣਾ ਦੁੱਖ ਵੀ ਸਾਂਝਾ ਨਹੀਂ ਕਰਦੀ। ਨੀਨਾ ਨੂੰ ਵੀ ਪਤਾ ਸੀ ਕਿ ਉਸਨੇ ਵਿੰਮੀ ਨਾਲ ਬਹੁਤ ਗਲਤ ਕੀਤਾ ਹੈ। ਉਸ ਨੂੰ ਹੁਣ ਪਛਤਾਵਾ ਵੀ ਸੀ, ਪਰ ਹੁਣ ਪਛਤਾਉਣ ਦਾ ਕੀ ਫਾਇਦਾ ਸੀ ਜਦੋਂ ਵੇਲਾ ਹੱਥੋਂ ਨਿਕਲ ਗਿਆ ਸੀ। ਉਧਰ ਵਿਪਨ ਨੂੰ ਜਦੋਂ ਕੋਮਲ ਦਾ ਫੋਨ ਆਉਂਦਾ, ਉਸਦੇ ਦਿਮਾਗ ਵਿੱਚ ਵਿੰਮੀ ਤੇ ਰੋਹਨ ਨਾਲ ਕੀਤਾ ਧੱਕਾ ਉਸਦੀਆਂ ਅੱਖਾਂ ਸਾਹਮਣੇ ਆ ਜਾਂਦਾ। ਵਿਕਾਸ ਦੀ ਮੌਤ ਤੋਂ ਬਾਅਦ ਤਾਂ ਕੋਮਲ ਨਾਲ ਗੱਲ ਕਰਨ ਲੱਗਿਆਂ ਉਸਦੀ ਆਤਮਾ ਉਸ ਨੂੰ ਲਾਹਨਤਾਂ ਪਾਉਂਦੀ ਤੇ ਉਹ ਸੋਚਦਾ ਹੈ ਕਿ ਮੈਂ ਵੀ ਉਦੋਂ ਮੰਮੀ ਪਾਪਾ ਦੇ ਮਗਰ ਲੱਗ ਗਿਆ, ਪਰ ਮੇਰੀ ਉਦੋਂ ਸੁਣਦੇ ਵੀ ਕਿੱਥੇ ਸਨ। ਵਿਪਨ ਨੂੰ ਜਦੋਂ ਵੀ ਕੋਮਲ ਦਾ ਫੋਨ ਆਉਂਦਾ ਤਾਂ ਵਿੰਮੀ ਤੇ ਰੋਹਨ ਨਾਲ ਕੀਤਾ ਧੱਕਾ ਉਸ ਦੀਆਂ ਅੱਖਾਂ ਸਾਹਮਣੇ ਆ ਜਾਂਦਾ ਸੀ ਕਿ ਵਿਕਾਸ ਦੀ ਮੌਤ ਤੋਂ ਬਾਅਦ ਕੋਮਲ ਨਾਲ ਗੱਲ ਕਰਨ ਲੱਗਿਆਂ ਉਸ ਦੀ ਆਤਮਾ ਉਸ ਨੂੰ ਲਾਹਨਤਾਂ ਪਾਉਂਦੀ ਸੀ। ਉਹ ਸੋਚਦਾ ਹੈ ਕਿ ਉਦੋਂ ਮੰਮੀ ਪਾਪਾ ਵੀ ਉਸ ਦੀ ਗੱਲ ਕਿੱਥੇ ਸੁਣਦੇ ਸੀ। ਵਿਪਨ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਹੈ ਕਿ ਹੁਣ ਵਿਕਾਸ ਦੀ ਮੌਤ ਹੋ ਗਈ ਆ, ਕਿਉਂ ਨਾ ਆਪਾਂ ਹੁਣ ਰੋਹਨ ਨੂੰ ਵਿੰਮੀ ਦੇ ਰਿਸ਼ਤੇ ਲਈ ਪੁੱਛ ਲਈਏ। ਅਸ਼ੋਕ ਕਹਿੰਦਾ, ਬੇਟਾ, ਆਪਾਂ ਉਦੋਂ ਉਹਨਾਂ ਦੀ ਕਿੰਨੀ ਬੇਇੱਜ਼ਤੀ ਕੀਤੀ ਸੀ, ਹੁਣ ਅਸੀਂ ਕਿਹੜੇ ਮੂੰਹ ਨਾਲ ਜਾਵਾਂਗੇ? ਹੁਣ ਉਹ ਲੁਧਿਆਣੇ ਸ਼ਹਿਰ ਦਾ ਡੀਸੀ ਆ, ਉਸਦੇ ਮਾਂ-ਬਾਪ ਹੁਣ ਇੱਕ ਵਿਧਵਾ ਨਾਲ ਰਿਸ਼ਤਾ ਕਰਨ ਲਈ ਕਿੱਥੇ ਮੰਨਣ ਲੱਗ ਜਾਣਗੇ, ਉਹ ਵੀ ਜਿਹੜੀ ਇੱਕ ਬੱਚੀ ਦੀ ਮਾਂ ਹੋਵੇ। ਨੀਨਾ, ਨਹੀਂ, ਹੁਣ ਇਹ ਰਿਸ਼ਤਾ ਨਹੀਂ ਹੋ ਸਕਦਾ। ਜੇ ਆਪਾਂ ਹੁੰਦੇ ਤਾਂ ਕੀ ਕਰ ਲੈਂਦੇ? ਵਿੰਮੀ ਨੇ ਹੀ ਨਹੀਂ ਮੰਨਣਾ, ਉਹ ਤਾਂ ਹੁਣ ਸਾਡੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ, ਸਾਡੀ ਗੱਲ ਕਿੱਥੇ ਮੰਨੇਗੀ? ਵਿਪਨ, ਕੀ ਪਤਾ ਰੋਹਨ ਮੰਨ ਜਾਵੇ, ਦੋਵੇਂ ਪਿਆਰ ਕਰਦੇ ਸੀ, ਇਹ ਰਿਸ਼ਤਾ ਕਰਕੇ ਅਸੀਂ ਆਪਣੀ ਗਲਤੀ ਸੁਧਾਰ ਸਕਦੇ ਹਾਂ। ਅਸ਼ੋਕ, ਪੁੱਤਰ, ਹਵਾ ਵਿੱਚ ਗੱਲਾਂ ਕਰਨ ਨਾਲ ਕੁਝ ਨਹੀਂ ਹੁੰਦਾ, ਹੁਣ ਇਹ ਨਹੀਂ ਹੋ ਸਕਦਾ। ਹੁਣ ਤਾਂ ਕੋਈ ਪਹਿਲਾਂ ਵਿਆਹਿਆ ਜਾਂ ਕਿਸੇ ਕਮੀ ਵਾਲਾ ਹੀ ਰਿਸ਼ਤਾ ਹੀ ਮਿਲ ਸਕਦਾ, ਉਹ ਵੀ ਕੋਈ ਕੁੜੀ ਨੂੰ ਨਾਲ ਰੱਖਣ ਨੂੰ ਕੋਈ ਤਿਆਰ ਨਹੀਂ ਹੁੰਦਾ। ਵਿਪਨ, ਤੇ ਵਿੰਮੀ ਨੇ ਆਪਣੀ ਬੇਟੀ ਨੂੰ ਛੱਡਣ ਲਈ ਤਿਆਰ ਨਹੀਂ ਹੋਣਾ। ਅਸ਼ੋਕ, ਮੈਨੂੰ ਤੇ ਆਪ ਇਹੀ ਸੋਚ ਲੱਗੀ ਜਾਂਦੀ ਆ ਕਿ ਜੇ ਵਿੰਮੀ ਦੁਬਾਰਾ ਵਿਆਹ ਲਈ ਨਾ ਮੰਨੇ ਤਾਂ ਉਸ ਦੀ ਸਾਰੀ ਜ਼ਿੰਦਗੀ ਕਿਵੇਂ ਲੰਘੇਗੀ? ਰੋਂਦਾ ਹੋਇਆ, ਬਹੁਤ ਵੱਡੀ ਭੁੱਲ ਘਰ ਵਿੱਚ ਕੰਡੇ ਬੀਜ ਦਿੱਤੇ। ਉਧਰ ਬਲਰਾਜ ਹੋਰੀ ਸਾਰੇ ਘਰ ਗਏ ਤਾਂ ਬਲਰਾਜ ਦੁਕਾਨ ਤੇ ਚਲਾ ਗਿਆ ਤਾਂ ਰੇਨੂ ਵਿੰਮੀ ਨੂੰ ਕਹਿੰਦੀ ਆ ਕਿ ਤੂੰ ਹੁਣ ਇੱਥੇ ਕੀ ਲੈਣ ਆਈ ਆ? ਜਦੋਂ ਮੇਰਾ ਮੁੰਡਾ ਹੀ ਨਹੀਂ ਰਿਹਾ ਤਾਂ ਤੇਰਾ ਇੱਥੇ ਕੀ ਕੰਮ ਆ? ਕੀਰਤ ਸੋਨੂ ਨੂੰ ਕਹਿੰਦੀ ਆ ਕਿ ਜਾਂ ਤਾਂ ਮੰਮੀ ਨੂੰ ਚੁੱਪ ਕਰਾ ਲਵੋ, ਨਹੀਂ ਫਿਰ ਮੈਨੂੰ ਨਾ ਕਿਹੋ ਕਿ ਮੈਂ ਮੰਮੀ ਦੀ ਇਨਸਲਟ ਕੀਤੀ ਆ। ਹੁਣ ਤੱਕ ਜੋ ਹੋ ਗਿਆ ਸੋ ਹੋ ਗਿਆ, ਹੁਣ ਮੈਂ ਵਿੰਮੀ ਨਾਲ ਕੋਈ ਗਲਤ ਵਿਵਹਾਰ ਬਰਦਾਸ਼ਤ ਨਹੀਂ ਕਰਾਂਗੀ। ਸੋਨੂ ਦੀ ਮਾਂ ਅੱਗੇ ਬੋਲਣ ਦੀ ਹਿੰਮਤ ਨਹੀਂ ਸੀ।
ਉਹ ਚੁੱਪ ਕਰਕੇ ਬਾਹਰ ਨਿਕਲ ਗਿਆ ਤੇ ਰੇਨੂ ਹੋਰ ਜ਼ਿਆਦਾ ਬੋਲਣ ਲੱਗੀ। ਜਦੋਂ ਉਹ ਚੁੱਪ ਨਾ ਕੀਤੀ ਤਾਂ ਕੀਰਤ ਕਹਿੰਦੀ ਕਿ ਮੈਂ ਇਹਨੂੰ ਦੱਸਦੀ ਹਾਂ ਕਿ ਕਿਵੇਂ ਬੋਲਦੀ ਆ। ਤਾਂ ਵਿੰਮੀ ਨੇ ਉਸ ਦੀ ਬਾਂਹ ਫੜ ਲਈ ਤੇ ਕਹਿਣ ਲੱਗੀ, ਨਹੀਂ ਕੀਰਤ, ਮੈਨੂੰ ਇਹ ਸਭ ਪਸੰਦ ਨਹੀਂ ਆ, ਮੇਰੇ ਕਰਕੇ ਤੂੰ ਮੰਮੀ ਨੂੰ ਮਾੜਾ ਨਾ ਬੋਲ। ਫਿਰ ਆਪਣੇ ਵਿੱਚ ਤੇ ਉਹਦੇ ਵਿੱਚ ਕੀ ਫਰਕ ਰਹਿ ਗਿਆ? ਕੀਰਤ, ਵਿੰਮੀ ਤੂੰ ਕਿਸ ਮਿੱਟੀ ਦੀ ਬਣੀ ਹੋਈ ਆ, ਸਭ ਬਰਦਾਸ਼ਤ ਕਰੀ ਜਾਂਦੀ ਆ, ਤਾਂ ਹੀ ਤਾਂ ਤੇਰੀ ਇਹ ਹਾਲਤ ਹੋਈ ਆ। ਆਪਣੇ ਹੱਕਾਂ ਲਈ ਲੜਨਾ ਸਿੱਖ, ਜ਼ਿੰਦਗੀ ਐਵੇਂ ਨਹੀਂ ਗੁਜ਼ਾਰੀ ਜਾ ਸਕਦੀ। ਕਦੇ-ਕਦੇ ਤੇ ਮੈਨੂੰ ਇੰਜ ਲੱਗਦਾ ਆ ਕਿ ਜਿਵੇਂ ਤੂੰ ਜਿੰਦਾ ਹੀ ਨਾ ਹੋਵੇਂ, ਤੈਨੂੰ ਕਿਸੇ ਗੱਲ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਵਿੰਮੀ ਮਨ ਵਿੱਚ ਸੋਚਦੀ ਆ ਕਿ ਮੈਂ ਤਾਂ ਜਿੰਦਾ ਹੀ ਕਦੋਂ ਹਾਂ, ਬਸ ਜਿੰਦਾ ਲਾਸ਼ ਹਾਂ, ਜਿਸ ਨਾਲ ਕੋਈ ਵੀ ਜੋ ਮਰਜ਼ੀ ਕਰੀ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੀ ਜਾਨ ਤਾਂ ਉਸ ਦਿਨ ਹੀ ਨਿਕਲ ਗਈ ਸੀ ਜਿਸ ਦਿਨ ਮੈਨੂੰ ਰੋਹਨ ਤੋਂ ਵੱਖ ਕਰ ਦਿੱਤਾ ਗਿਆ ਸੀ। ਹੁਣ ਜਿਉਣ ਲਈ ਆ ਸਹਾਰਾ ਮਿਲ ਗਿਆ ਹੈ, ਬਸ ਹੁਣ ਇਸ ਦੇ ਸਹਾਰੇ ਜ਼ਿੰਦਗੀ ਕੱਟ ਲਵਾਂਗੀ। ਕੀਰਤ, ਹੁਣ ਬੋਲਦੀ ਵੀ ਨਹੀਂ, ਕੀ ਹੋ ਗਿਆ ਤੈਨੂੰ? ਹੱਕਾਂ ਲਈ ਤਾਂ ਲੜਨਾ ਹੀ ਪੈਂਦਾ ਆ, ਆਪਣੇ ਲਈ ਨਾ ਸਹੀ ਇਸ ਬੱਚੇ ਲਈ ਹੀ ਬੋਲਣਾ ਸਿੱਖ ਲਾ। ਕੱਲ੍ਹ ਨੂੰ ਇਹਦੇ ਵੀ ਹੱਕ ਇਹਨੂੰ ਤਾਂ ਹੀ ਦਵਾ ਸਕੇਂਗੀ ਜੇ ਪਹਿਲਾਂ ਆਪਣੇ ਲਵੇਂਗੀ। ਵਿਮੀ, ਕੀਰਤ ਹੁਣ ਇਹਦੇ ਹੱਕਾਂ ਲਈ ਹੀ ਜਿਉਣਾ ਹੈ ਮੈਂ। ਮੇਰੀ ਜ਼ਿੰਦਗੀ ਵਿੱਚ ਤਾਂ ਕੁਝ ਬਚਿਆ ਹੀ ਨਹੀਂ, ਪਰ ਮੈਂ ਆਪਣੀ ਬੱਚੇ ਦੀ ਜ਼ਿੰਦਗੀ ਵਿੱਚ ਅਜਿਹਾ ਕੁਝ ਨਹੀਂ ਹੋਣ ਦਿਆਂਗੀ ਜਿਸ ਨਾਲ ਇੱਕ ਭੋਰਾ ਵੀ ਦੁੱਖ ਇਸ ਦੀ ਜ਼ਿੰਦਗੀ ਵਿੱਚ ਆਵੇ। ਵਿਮੀ ਕੀਰਤ ਨੂੰ ਕਹਿੰਦੇ ਆ ਕਿ ਹੁਣ ਤਾਂ ਮੈਂ ਇਸ ਬੱਚੀ ਦੇ ਹੱਕਾਂ ਲਈ ਹੀ ਜਿਉਣਾ ਹੈ। ਮੇਰੀ ਆਪਣੀ ਜ਼ਿੰਦਗੀ ਵਿੱਚ ਤਾਂ ਕੁਝ ਬਚਿਆ ਨਹੀਂ, ਪਰ ਇਸ ਦੀ ਜ਼ਿੰਦਗੀ ਵਿੱਚ ਮੈਂ ਕੋਈ ਦੁੱਖ ਨਹੀਂ ਆਉਣ ਦਿਆਂਗੀ। ਰੇਨੂ ਆਪ ਹੀ ਬੋਲ-ਬੋਲ ਚੁੱਪ ਕਰ ਜਾਂਦੀ ਆ, ਕਿਉਂਕਿ ਚੁੱਪ ਵਿੱਚ ਵੀ ਬਹੁਤ ਤਾਕਤ ਹੁੰਦੀ ਆ। ਜਦੋਂ ਦੂਜਾ ਬੰਦਾ ਨਾ ਬੋਲੇ ਤਾਂ ਇਹ ਕਿੰਨੀ ਕੁ ਦੇਰ ਬੋਲੇਗਾ। ਕੀਰਤ ਵਿੰਮੀ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਇਹ ਔਰਤ ਆ ਕਿਸ ਤਰ੍ਹਾਂ ਦੀ ਆ, ਜਿਹੜੀ ਆਪਣੇ ਬੱਚਿਆਂ ਦੀ ਨਹੀਂ ਬਣੀ, ਉਹ ਸਾਡੀ ਕਿੱਥੇ ਬਣੇਗੀ। ਵਿੰਮੀ ਕੁਝ ਨਹੀਂ ਬੋਲਦੀ, ਬਸ ਅੱਖਾਂ ਬੰਦ ਕਰ ਆਪਣੀ ਬੱਚੀ ਨੂੰ ਆਪਣੇ ਢਿੱਡ ਤੇ ਲਟਾ ਲੰਮੇ ਪੈ ਜਾਂਦੀ ਆ। ਕੀਰਤ ਵੀ ਆਰਾਮ ਕਰਨਾ ਚਾਹੁੰਦੀ ਸੀ, ਜਿਸ ਕਰਕੇ ਉਹ ਵੀ ਆਪਣੇ ਕਮਰੇ ਵਿੱਚ ਜਾ ਕੇ ਲੰਮੇ ਪੈ ਜਾਂਦੀ ਆ। ਕੀਰਤ ਨੂੰ ਅਜੇ ਥੋੜਾ ਸਮਾਂ ਹੀ ਹੋਇਆ ਸੀ ਲੰਮੇ ਪਈ ਨੂੰ ਕਿ ਇੰਨੀ ਦੇਰ ਨੂੰ ਰੋਹਨ ਆ ਜਾਂਦਾ ਹੈ। ਰੋਹਨ ਕਹਿੰਦਾ ਆ ਕਿ ਉਸ ਦਿਨ ਦਾ ਮੇਰਾ ਟਾਈਮ ਹੀ ਨਹੀਂ ਲੱਗਾ, ਅੱਜ ਥੋੜਾ ਟਾਈਮ ਸੀ, ਮੈਂ ਕਿਹਾ ਜਾ ਕੇ ਆਉਣਾ ਆ। ਉਹ ਕੀਰਤ ਨੂੰ ਪੁੱਛਦਾ ਆ ਕਿ ਕਿਵੇਂ ਤੂੰ ਠੀਕ ਆ, ਕਿਵੇਂ ਦਾ ਸੁਭਾਅ ਹੈ ਸਾਰਿਆਂ ਦਾ, ਸੋਨੂ ਵੀ ਠੀਕ ਹੈ ਨਾ? ਕੀਰਤ, ਹਾਂ ਵੀਰੇ, ਸੋਨੂ ਦਾ ਸੁਭਾਅ ਤਾਂ ਬਹੁਤ ਵਧੀਆ ਆ, ਬਾਕੀ ਵੀ ਸਾਰੇ ਠੀਕ ਹਨ ਮੰਮੀ ਨੂੰ ਛੱਡ ਕੇ। ਰੋਹਨ, ਕੀ ਗੱਲ, ਤੈਨੂੰ ਤੰਗ ਤਾਂ ਨਹੀਂ ਕਰਦੀ? ਕੀਰਤ, ਮੈਨੂੰ ਉਹਨੇ ਕੀ ਤੰਗ ਕਰਨਾ ਏ, ਤੰਗ ਤਾਂ ਉਹਨੂੰ ਮੈਂ ਕੀਤਾ ਪਿਆ ਏ। ਵੀਰੇ ਵੀ ਮੈਨੂੰ ਬਹੁਤ ਗਲਤ ਬੋਲਦੀ ਆ, ਮੈਂ ਵੀ ਫਿਰ ਅੱਗੋਂ ਸਿੱਧੀ ਹੋ ਗਈ। ਉਹ ਤਾਂ ਵਿੰਮੀ ਨੇ ਮੈਨੂੰ ਮਨਾ ਕਰ ਦਿੱਤਾ, ਨਹੀਂ ਮੇਰਾ ਤੇ ਦਿਲ ਕਰਦਾ ਸੀ। ਰੋਹਨ ਹੱਸਦਾ ਹੋਇਆ, ਤੇਰਾ ਕੀ ਦਿਲ ਕਰਦਾ ਸੀ? ਵੇਖੀ ਕਿਤੇ ਐਵੇਂ ਨਾ ਮੇਰੇ ਸਿਰ ਪੰਗਾ ਲੈ ਲਵੇਂ।
ਮੈਂ ਤੇਰੀ ਕੋਈ ਹੈਲਪ ਨਹੀਂ ਕਰਨੀ? ਕੀਰਤ, ਨਾ ਵੀਰੇ, ਮੈਨੂੰ ਤੇਰੀ ਲੋੜ ਹੀ ਨਹੀਂ ਪੈਣੀ, ਮੈਂ ਆਪ ਹੀ ਬਥੇਰੀ ਹਾਂ। ਵੀਰੇ, ਇੱਕ ਵਾਰ ਵਿਮੀ ਨੂੰ ਤਾਂ ਮਿਲ ਜਾ, ਮੈਨੂੰ ਤਾਂ ਉਹਦੇ ਲਈ ਬਹੁਤ ਬੁਰਾ ਲੱਗਦਾ ਹੈ, ਮੈਨੂੰ ਉਹਦੇ ਮਾਂ-ਬਾਪ ਤੇ ਬਹੁਤ ਗੁੱਸਾ ਆਉਂਦਾ ਹੈ। ਰੋਹਨ ਵੀ ਵਿਮੀ ਨੂੰ ਮਿਲਣਾ ਚਾਹੁੰਦਾ ਸੀ, ਪਰ ਉੱਤੋਂ ਜਾਣ ਕੇ ਕਹਿੰਦਾ ਆ ਕਿ ਮੈਨੂੰ ਇਹ ਦੱਸ, ਤੈਨੂੰ ਗੁੱਸਾ ਕਿਸ ਤੇ ਨਹੀਂ ਆਉਂਦਾ? ਗੁੱਸਾ ਤਾਂ ਤੇਰੇ ਨੱਕ ਤੇ ਪਿਆ ਹੁੰਦਾ ਏ। ਕੀਰਤ, ਨੱਕ ਤੇ ਨਹੀਂ ਵੀਰੇ, ਮੇਰੀ ਜੀਭ ਤੇ ਹੁੰਦਾ, ਗੁੱਸੇ ਵਿੱਚ ਬੋਲਦੀ ਤਾਂ ਜ਼ੁਬਾਨ ਹੀ ਆ। ਰੋਹਨ ਉਸ ਨੂੰ ਜੱਫੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ, ਬਣੇ ਰਹੋ ਚੈਨਲ ਦੇ ਨਾਲ।